ਲੈ ਕੇ ਅੱਠ ਸੌ ਤੀਹ ਰੁਪਏ ਇੱਕ ਘਰ ਤੋਂ ਲੈ ਕੇ ਆਈ, ਕਿਉਂ ਲੈ ਕੇ ਆਈ ਫਿਰ? ਉਹਦੇ ਤਾਂ ਐਸਡੀਓ ਸਾਹਿਬ ਲੈ ਆਏ ਤੇ ਅੱਜ ਸਾਡੀ ਗੱਲ ਨਹੀਂ ਸੁਣਦੀ ਜੀ। ਅੱਜ ਕਹਿੰਦੇ ਵੀ ਤੁਹਾਡਾ ਉਹ ਹੈ ਨਹੀਂ, ਰੋਲ ਹੈ ਨਹੀਂ ਜੀ ਉੱਥੇ। ਵੀ ਜੀ ਅਸਾਂ- ਅਸੀਂ ਹੁਣ ਆਪਸ ਵਿੱਚ ਦੋਵੇਂ ਪਿੰਡ ਲੜ ਲੜ ਮਰਦੇ, ਫਿਰ ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਉਹ ਅਸੀਂ ਉਹਨਾਂ ਮਰਦੱਸਿਆਂ ਨੂੰ ਪੁੱਛਿਆ ਸੀਗਾ ਜੀ ਅਸੀਂ, ਉਹ ਕਹਿੰਦੇ ਵੀ ਸਾਡਾ ਤਾਂ ਤੁਹਾਡੇ ਨਾਲ ਰੋਲ ਹੀ ਕੋਈ ਨਹੀਂ, ਐਸਡੀਓ ਸਾਹਿਬ ਕੋਲ ਜਾਓ, ਜੇ ਐਸਡੀਓ ਸਾਹਿਬ ਤੁਹਾਨੂੰ ਪਾਣੀ ਦਿੰਦਾ ਤਾਂ ਅਸੀਂ ਦੇਣ ਨੂੰ ਤਿਆਰ ਹਾਂ। ਇਹ ਕਹਿ ਦਿੰਦੇ ਜੀ ਤੁਸੀਂ ਪਿੰਡ ਵਾਲਿਆਂ ਨਾਲ ਗੱਲ ਕਰ ਲਓ, ਵੀ ਜੋ ਸਾਡੇ ਤੋਂ ਬਿੱਲ ਤੁਸੀਂ ਲੈ ਕੇ ਆਏ ਆ, ਪੈਸੇ ਤੁਸੀਂ ਲੈ ਕੇ ਆਏ ਆ, ਸਿਕਿਉਰਿਟੀ ਦੇ ਤੁਸੀਂ ਲੈ ਕੇ ਆਏ, ਵੀ ਅਸੀਂ ਉਹਨਾਂ ਪਿੰਡ ਵਾਲਿਆਂ ਨਾਲ ਕਿਉਂ ਲੜ ਗਏ ਜੀ?
ਵੀ ਅਹ ਪੈਸੇ ਲੈ ਸਾਡੇ ਤੋਂ ਲੈ ਆਏ ਰਸੀਦਾਂ ਅੱਠ ਸੌ ਤੀਹ ਰੁਪਏ ਤੇ ਛੇ ਮਹੀਨਿਆਂ ਦਾ ਬਿੱਲ ਵਿੱਚ ਲੈ ਲਿਆ। ਆਂਹਦੇ ਵੀ ਤੁਹਾਨੂੰ ਪਾਣੀ ਦੇਵਾਂਗੇ, ਮਦਰਸੇ ਵਾਟਰ ਵਰਕਸ ਨਵਾਂ ਬਣਿਆ, ਸਾਡਾ ਉਹ 'ਚ ਹਿੱਸਾ ਪਹਿਲਾਂ ਪਾਣਾ- ਪੁਰਾਣਾ ਪਾਣੀ ਸਾਨੂੰ ਉੱਥੋਂ ਹੀ ਆਉਂਦਾ। ਤੇ ਮੁੜ ਕੇ ਉਦੋਂ ਬਾਅਦ ਗੋਲੀ ਪਾਈ ਰੱਖੀ ਹੈ ਸਾਲ ਵੀ ਵਾਟਰ ਵਰਕਸ ਬਣੀ ਜਾਂਦਾ ਬਣੀ ਜਾਂਦਾ। ਇੱਕ ਵਾਰੀ ਦੁਬਾਰਾ ਬਿੱਲ ਵੀ ਲੈ ਗਏ ਆ ਉਹ ਪਹਿਲਾਂ ਵਾਲੇ ਰਸੀਦ ਤੋਂ ਬਾਅਦ ਵੀ, ਤੇ ਪਾਣੀ ਸਾਡੇ ਹਜੇ ਤੱਕ ਨਹੀਂ ਆਇਆ।
ਉਹਨਾਂ ਨਾਲ ਮੈਂ ਗੱਲ ਆਏ ਸੀ, ਇਹਨਾਂ ਨੂੰ ਸਾਰੀ ਗੱਲ ਸਮਝਾਤੀ। ਇਹਨਾਂ ਜਿੱਥੋਂ ਕਿਹਾ ਸੀ ਪਾਈਪ, ਉੱਥੋਂ ਇਹਨਾਂ ਸਮਝਾਤੀ ਵੀ ਮੇਨ ਪਾਈਪ ਤੁਹਾਡੀ ਪਾਈਪ ਜੁੜ ਜਾਣੀ ਆ, ਸਭ ਦੇ ਘਰਾਂ 'ਚ ਪਾਣੀ ਪਹੁੰਚਣਾ ਹੈ। ਤੇ ਬਿੱਲ ਉਨੀ ਤਰ੍ਹਾਂ ਇਹਨਾਂ ਨੂੰ ਪਾਣੀ ਦੇਈ ਗਏ ਆ, ਹੁਣ ਇਹਨਾਂ ਨੂੰ ਬਿੱਲ ਨਹੀਂ ਭੇਜਾਂਗੇ।
ਇਹ ਬਈ ਨਾ ਸਾਡਾ ਵਾਟਰ ਵਰਕਸ ਮਹਿਕਮੇ ਦਾ ਹੀ ਰੋਲ।
ਕੀ ਪ੍ਰੋਬਲਮ ਕੀ ਹੈ?
ਸਾਨੂੰ ਚਾਲੀ ਸਾਲ ਤੋਂ ਪਾਣੀ ਦੇ ਰਹੇ ਸੀ ਮਰਦੱਸੇ, ਸਾਡਾ ਵਾਟਰ ਵਰਕਸ ਬਣਿਆ ਸੀ, ਸਾਂਝਾ ਸੀ ਦੋ ਪਿੰਡਾਂ ਦਾ। ਸਾਨੂੰ ਚਾਲੀ ਸਾਲ ਤੋਂ ਪਾਣੀ ਆ ਰਿਹਾ ਉੱਥੇ। ਹੁਣ ਇੱਕ ਸਾਲ ਹੋ ਗਿਆ ਸਾਡਾ ਬੰਦ ਹੋ ਗਿਆ ਪਾਣੀ ਆਉਣਾ। ਸਾਨੂੰ ਘਰਾਂ ਵਾਲੀ ਸਪਲਾਈ ਨਹੀਂ, ਸਾਨੂੰ ਪਾਣੀ ਤੋਂ ਬਹੁਤ ਜ਼ਿਆਦਾ ਅਸੀਂ ਤੰਗ ਆ, ਤੇ ਨਾ ਪਾਣੀ ਤੋਂ ਬਹੁਤ ਤੰਗ ਆ। ਹਾਂਜੀ, ਇਹ ਸਾਨੂੰ ਜੀ ਮਹਿਕਮਾ ਨਹੀਂ ਕੁਛ ਦੱਸ ਰਿਹਾ ਵੀ ਕਿਉਂ ਬੰਦ ਵੀ ਕੀਤਾ ਜੀ, ਕਿਉਂ ਨਹੀਂ।
ਕਿਉਂ ਬੰਦ?
ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹ ਕਹਿੰਦੇ ਤੁਹਾਡਾ ਹਿੱਸਾ ਨਹੀਂ ਗਾ ਜੀ। ਸਾਡੇ ਤੋਂ ਬਾਹਠ ਘਰਾਂ ਦੇ ਕਨੈਕਸ਼ਨਾਂ ਦੇ ਸਿਕਿਉਰਿਟੀ ਲੈ ਕੇ ਆਏ ਆ ਜੀ। ਕਨੈਕਸ਼ਨ ਬਾਹਠ ਘਰਾਂ ਦੇ ਸਾਡੇ ਪਿੰਡ ਦੇ ਲੱਗੇ ਆ ਜੀ। ਉਹਨਾਂ ਦੇ ਅਸੀਂ ਬਿੱਲ ਭਰਦੇ ਰਹੇ ਆ। ਦੋ ਬਿੱਲ ਅਸੀਂ ਦੇ ਚੁੱਕੇ ਆ, ਸਾਨੂੰ ਬਿਨਾਂ ਪਾਣੀ ਤੋਂ ਬਿੱਲ ਸਾਡੇ ਤੋਂ ਲੈ ਕੇ ਚੁੱਕੇ। ਹੁਣ ਅਸੀਂ
ਤੁਹਾਡੇ ਆਪਦੀ ਉੱਥੇ ਹੈ ਦੂਜਾ ਵਾਟਰ ਵਰਕਸ ਪਿੰਡ?
ਸਾਡੇ ਪਿੰਡ ਵਾਲਾ ਵਾਟਰ ਵਰਕਸ ਆ ਜੀ, ਉਹ ਇੱਧਰ ਹੈਗਾ, ਪਰ ਉਹਦੇ ਵਿੱਚੋਂ ਸਾਨੂੰ ਅਹ, ਕਹਿੰਦੇ ਵੀ ਅਸੀਂ ਪਾਈਪ ਲਾਈਨ ਦਿੰਨੇ ਆ, ਉਹ ਚ ਵੀ ਸਾਨੂੰ ਪਾਣੀ ਨਹੀਂ ਆ ਰਿਹਾ ਜੀ। ਤੇ ਜੋ ਉਹ ਛੋਟੀ ਜੀ ਚਾਰ ਕੁ ਕਿੱਲਿਆਂ ਦੀ ਵਾਰ ਤੇ ਪਾਈਪ ਲਾਈਨ ਪਾਉਂਦੇ, ਸਾਨੂੰ ਜੇ ਮੇਨ ਸਪਲਾਈ ਚੋਂ ਪਾਣੀ ਦਿੱਤਾ ਜਾਵੇ ਤਾਂ ਸਾਨੂੰ ਆਊਗਾ ਜੀ। ਜਿੱਥੋਂ ਇਹ ਕਹਿੰਦੇ ਜੀ ਉੱਥੋਂ ਪਾਣੀ ਨਹੀਂ ਆ ਰਿਹਾ। ਇਹਨਾਂ ਨੂੰ ਕਿਹਾ ਸੀ ਵੀ ਮੇਨ ਸਪਲਾਈ ਚੋਂ ਸਾਨੂੰ ਪਾਈਪ ਜੋੜ ਦਿਓ, ਉੱਥੇ ਪਾਣੀ ਨਹੀਂ ਆ ਰਿਹਾ ਫਿਰ ਵੀ।
ਕਿੰਨਾ ਸਮਾਂ ਹੋ ਗਿਆ ਜੀ?
ਸਾਨੂੰ ਸਾਲ ਹੋ ਗਿਆ ਜੀ।
ਸਾਲ ਤੋਂ ਪਾਣੀ ਨਹੀਂ ਆਉਂਦਾ?
ਨਹੀਂ ਜੀ, ਜਮਾਂ।
ਨਹੀਂ ਆਉਂਦਾ ਜੀ।
ਅਸੀਂ ਸਾਡੇ ਪਿੰਡ ਨੇ ਟੈਂਕ ਬਣਾਏ ਜੀ, ਮੁੱਲ ਪਾਣੀ ਲੈ ਕੇ ਆਉਣੇ।
ਸਾਨੂੰ ਪੰਜ ਸੌ ਦੇ ਇੱਕ ਟੈਂਕ ਪੈਂਦਾ।
ਅੱਛਾ, ਕੋਈ ਗੱਲਬਾਤ ਕੀਤੀ ਅਧਿਕਾਰੀ?
ਅਸੀਂ ਐਸਡੀਓ ਸਾਹਿਬ ਕੋਲ ਗਏ ਸੀਗੇ, ਇਹ ਕਹਿੰਦਾ ਜੀ ਤੁਹਾਡਾ ਮਰਦੱਸੇ ਵਾਲੇ ਮਹਿਕਮੇ ਦੇ ਵਿੱਚ ਵਾਟਰ ਵਰਕਸ ਦੇ ਵਿੱਚ ਤੁਹਾਡਾ ਨਾਂ ਹੀ ਨਹੀਂ, ਉੱਥੋਂ ਤੁਸੀਂ ਪਾਣੀ ਨਹੀਂ ਲੈ ਸਕਦੇ। ਜੇ ਅਸੀਂ ਉੱਥੋਂ ਪਾਣੀ ਨਹੀਂ ਲੈ ਸਕਦੇ ਤਾਂ ਸਾਡੇ ਕੋਲ ਐਸਡੀਓ ਸਾਹਿਬ ਕਾਹਦੇ ਵਾਸਤੇ ਕਨੈਕਸ਼ਨਾਂ ਦੇ ਉਹ ਸਿਕਿਉਰਿਟੀ ਲੈ ਕੇ ਆਈ, ਸਾਡੇ ਤੋਂ ਬਿੱਲ ਕਾਹਦੇ ਵਾਸਤੇ ਲੈ ਕੇ ਅੱਠ ਸੌ ਤੀਹ ਰੁਪਏ ਇੱਕ ਘਰ ਤੋਂ ਲੈ ਕੇ ਆਈ, ਕਿਉਂ ਲੈ ਕੇ ਆਈ ਫਿਰ? ਉਹਦੇ ਤਾਂ ਐਸਡੀਓ ਸਾਹਿਬ ਲੈ ਆਏ ਤੇ ਅੱਜ ਸਾਡੀ ਗੱਲ ਨਹੀਂ ਸੁਣਦੀ ਜੀ। ਅੱਜ ਕਹਿੰਦੇ ਵੀ ਤੁਹਾਡਾ ਉਹ ਹੈ ਨਹੀਂ, ਰੋਲ ਹੈ ਨਹੀਂ ਜੀ ਉੱਥੇ।
ਵੀ ਜੇ ਅਸਾਂ- ਅਸੀਂ ਹੁਣ ਆਪਸ ਵਿੱਚ ਦੋਵੇਂ ਪਿੰਡ ਲੜ ਲੜ ਮਰਦੇ, ਫਿਰ ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਉਹ ਅਸੀਂ ਉਹਨਾਂ ਮਰਦਸਿਆਂ ਨੂੰ ਪੁੱਛਿਆ ਸੀਗਾ ਜੀ ਅਸੀਂ, ਉਹ ਕਹਿੰਦੇ ਵੀ ਸਾਡਾ ਤਾਂ ਤੁਹਾਡੇ ਨਾਲ ਰੋਲ ਹੀ ਕੋਈ ਨਹੀਂ, ਐਸਡੀਓ ਸਾਹਿਬ ਕੋਲ ਜਾਓ, ਜੇ ਐਸਡੀਓ ਸਾਹਿਬ ਤੁਹਾਨੂੰ ਪਾਣੀ ਦਿੰਦਾ ਤਾਂ ਅਸੀਂ ਦੇਣ ਨੂੰ ਤਿਆਰ ਹਾਂ। ਇਹ ਕਹਿ ਦਿੰਦੇ ਜੀ ਤੁਸੀਂ ਪਿੰਡ ਵਾਲਿਆਂ ਨਾਲ ਗੱਲ ਕਰ ਲਓ, ਵੀ ਜੋ ਸਾਡੇ ਤੋਂ ਬਿੱਲ ਤੁਸੀਂ ਲੈ ਕੇ ਆਏ ਆ, ਪੈਸੇ ਤੁਸੀਂ ਲੈ ਕੇ ਆਏ ਆ, ਸਿਕਿਉਰਿਟੀ ਦੇ ਤੁਸੀਂ ਲੈ ਕੇ ਆਏ, ਵੀ ਅਸੀਂ ਉਹਨਾਂ ਪਿੰਡ ਵਾਲਿਆਂ ਨਾਲ ਕਿਉਂ ਲੜ ਗਏ ਜੀ? ਜੇ ਮਹਿਕਮਾ ਸਾਨੂੰ ਕਹੂਗਾ ਅ, ਸਾਨੂੰ ਕਹੂਗਾ ਵੀ ਤੁਸੀਂ ਪਾਣੀ ਦਿੰਨੇ ਆ, ਫਿਰ ਤਾਂ ਸਾਨੂੰ ਪਾਣੀ ਮਿਲ ਸਕਦਾ। ਜੇ ਸਾਨੂੰ ਪਿੰਡ ਵਾਲੇ ਕਹਿਣਗੇ, ਪਿੰਡ ਵਾਲਿਆਂ ਦੇ ਥਰੂ ਪਾਣੀ ਨਹੀਂ ਮਿਲ ਸਕਦਾ ਜੀ।
ਬਈ ਪਾਣੀ ਨਹੀਂ ਆਉਂਦਾ, ਸਾਨੂੰ ਸਾਲ ਹੋ ਗਿਆ।
ਕੀ ਕਾਰਨ ਕੀ ਹੈ?
ਕਾਰਨ ਕੀ ਹੈ, ਬਸ ਵੀ ਅਹ, ਪੈਸੇ ਲੈ ਸਾਡੇ ਤੋਂ ਲੈ ਆਏ ਰਸੀਦਾਂ ਅੱਠ ਸੌ ਤੀਹ ਰੁਪਏ ਤੇ ਛੇ ਮਹੀਨਿਆਂ ਦਾ ਬਿੱਲ ਵਿੱਚ ਲੈ ਲਿਆ। ਆਂਹਦੇ ਵੀ ਤੁਹਾਨੂੰ ਪਾਣੀ ਦੇਵਾਂਗੇ, ਮਦਰਸੇ ਵਾਟਰ ਬਾਕਸ ਨਵਾਂ ਬਣਿਆ, ਸਾਡਾ ਉਹ 'ਚ ਹਿੱਸਾ, ਪਹਿਲਾਂ ਪਾਣਾ- ਪੁਰਾਣਾ ਪਾਣੀ ਸਾਨੂੰ ਉੱਥੋਂ ਹੀ ਆਉਂਦਾ। ਤੇ ਮੁੜ ਕੇ ਉਹ ਤੋਂ ਬਾਅਦ ਗੋਲੀ ਪਾਈ ਰੱਖੀ ਹੈ ਸਾਲ ਵੀ ਵਾਟਰ ਬਾਕਸ ਬਣੀ ਜਾਂਦਾ, ਬਣੀ ਜਾਂਦਾ। ਇੱਕ ਵਾਰੀ ਦੁਬਾਰਾ ਬਿੱਲ ਵੀ ਲੈ ਗਏ ਆ ਉਹ ਪਹਿਲਾਂ ਵਾਲੇ ਰਸੀਦ ਤੋਂ ਬਾਅਦ ਵੀ, ਤੇ ਪਾਣੀ ਸਾਡੇ ਹਜੇ ਤੱਕ ਨਹੀਂ ਆਇਆ। ਤੇ ਉਹ ਐਸ ਡੀਓ ਗਏ ਸੀ, ਇਹ ਪੈਸੇ ਲੈ ਕੇ ਆਏ ਤੇ ਹੁਣ ਸਾਨੂੰ ਨਿਆਂ ਨਹੀਂ ਦਿੰਦੇ ਗੇ।
ਉਹ ਕਹਿੰਦੇ ਚਾਲੀ ਸਾਲ ਹੋ ਗਏ ਬਿੱਲ ਨਹੀਂ ਭਰਿਆ ਸੀਗਾ ਇਹਨਾਂ ਨੇ, ਤੇ ਕਹਿੰਦੇ ਹੁਣ ਅਸੀਂ ਵੀ।
ਬਿੱਲ ਅਸੀਂ ਭਰਦੇ ਰਹੇ ਆ ਜੀ, ਸਾਡੇ ਕੋਲ ਤਕਰੀਬਨ ਮਤਲਬ ਸਾਰੇ ਪਿੰਡ ਕੋਲੇ ਰਸੀਦਾਂ ਹੋਣਗੇ, ਜਿਵੇਂ ਜਿਵੇਂ ਬਿੱਲ ਭਰਦੇ ਆ।
ਸਿਕਿਉਰਿਟੀ ਕਦੋਂ ਲਾਈ ਹੈ?
ਸਿਕਿਉਰਿਟੀ ਨੂੰ ਹੁਣ ਸਾਲ ਵਾਂਗੂ ਹੋ ਗਿਆ ਜੀ।
ਫਿਰ ਪਹਿਲਾਂ ਨਹੀਂ ਲੱਗੀ ਇਹਨਾਂ ਨੂੰ?
ਪਹਿਲਾਂ ਵੀ ਲੱਗਣਾ।
ਪਹਿਲਾਂ ਵੀ ਲੱਗੀ ਸੀ ਜੀ, ਪਹਿਲਾਂ ਵੀ ਕੋਈ ਗੱਲ ਹੀ ਨਹੀਂ ਸੁਣਦਾ ਜੀ। ਇਹ ਬਿੱਲ ਲਿਆਉਂਦਾ ਰਿਹਾ ਇੱਥੇ, ਜਿਹੜਾ ਉੱਥੇ ਲ- ਮਦਰਸੇ ਵਾਟਰ ਵਾਸ਼ ਲੱਗਿਆ ਜੇਈ ਸੀ ਇੱਕ ਉੱਥੇ, ਮੰਨ ਲਾ ਜਿਹੜਾ ਪਾਣੀ ਛੱਡਦਾ ਉਹਨੂੰ ਕੀ- ਮ- ਮਾਲੀ ਬੋਲਦੇ ਕਿ ਉਹ ਵੀ ਪ- ਨਾਲ ਸੀ, ਉਹ ਵੀ ਬਿੱਲ ਲੈ ਕੇ ਆਉਂਦੇ, ਸਾਰੀ ਗਰਾਈ ਕਰਦੇ ਆ।
ਇੰਨੇ ਟਾਈਮ ਤੋਂ ਤੁਸੀਂ ਉਹ ਉਹਦੀ ਪੈਪ ਦੀ ਗ- ਗੱਲ ਕਿਉਂ ਨਹੀਂ ਕੀਤੀ ਅਧਿਕਾਰੀਆਂ ਨਾਲ, ਜਿਹੜਾ ਤੁਹਾਡੇ ਆਪ ਦੇ ਵਾਟਰ ਬਾਕਸ ਆ, ਵੀ ਉੱਥੋਂ ਪਾਣੀ ਤੁਹਾਨੂੰ ਸਪਲਾਈ ਹੋ ਜਾਂਦਾ ਹੁਣ ਤੱਕ ਤਾਂ?
ਅਸੀਂ ਪਹਿਲਾਂ ਤੋਂ ਜੀ ਉੱਥੇ ਹੀ ਜੁੜੇ ਹੋਏ ਆ, ਮਦਰਸੇ ਤੋਂ ਹੀ ਜੁੜੇ ਹੋਏ ਆ ਪਹਿਲਾਂ ਤੋਂ ਹੀ। ਸਾਡੇ ਜਿਹੜਾ ਵਾਟਰ ਬਾਕਸ ਬਣਿਆ ਉਹ ਨੀਵੇਂ ਥਾਂ ਬਣਿਆ ਤੇ ਜਿਹੜਾ ਅਸੀਂ ਆ ਉੱਚੇ ਥਾਂ, ਜਿਹੜੇ ਅਸੀਂ ਸੱਠ ਪੈਂਹਠ ਘਰ ਆ, ਤੇ ਇੱਧਰ ਸਾਡੇ ਪਾਣੀ ਚੜਦਾ ਨਹੀਂ ਉਹ ਜੀ। ਉਹ ਸਪਲਾਈ ਸਹੀ ਨਹੀਂ, ਪਾਈਪ ਪਾਈਪਾਂ ਸਹੀ ਨਹੀਂ ਪਈਆਂ, ਸਾਡੇ ਪਾਣੀ ਤਾਂ ਜਾਂਦਾ ਹੀ ਨਹੀਂ ਉਧਰੋਂ।
ਕਿੰਨੇ ਘਰ ਜਿੱਥੇ ਪਾਣੀ ਨਹੀਂ ਆਉਂਦਾ ਪਿਆ?
ਸਾਡੇ ਸੱਤਰ ਘਰ ਹੋਣਗੇ ਜੀ।
ਹੂੰ। ਤੇ ਹੁਣ ਇੱਥੇ ਆਏ ਆ, ਕੋਈ ਐਸਡੀਓ ਨਾਲ ਗੱਲ- ਗੱਲਬਾਤ ਕੀਤੀ, ਕੀ ਕਹਿੰਦੇ ਤੁਹਾਨੂੰ?
ਕੋਈ ਗੱਲ ਨਹੀਂ ਸੁਣਦਾ ਜੀ। ਤੁਹਾਨੂੰ ਪੈਪ ਪਾ ਦਿਆਂਗੇ, ਆਨੇ ਆਉਣੇ ਆ ਮੁੜ ਜਾਂਦੇ ਆ, ਤੁਹਾਨੂੰ ਬਸ ਗੋਲੀ ਪਾ ਦਿੰਦੇ, ਤੁਹਾਨੂੰ ਪੈਪ ਪਾ ਦਿਆਂਗੇ, ਬਸ ਐ ਪੈਪ ਪੈਂਦੀ ਆ। ਸਾਡਾ ਕੋਈ ਪਤਲਾ ਸਾਨੂੰ ਪਾਣੀ ਦਾ ਰੱਖ ਕਿਤੋਂ ਮਰਜ਼ੀ ਕਰਕੇ ਦੇਣ, ਪਾਣੀ ਤਾਂ ਸਾਡੇ ਘਰੇ ਤੱਕ ਪਹੁੰਚਦਾ ਹੋਣਾ ਚਾਹੀਦਾ ਹੀ ਆ। ਪਸ਼ੂ ਧਿਆਏ ਆ, ਸੌ ਰੁਪਏ ਡੀਜ਼ਲ ਹੋਇਆ ਪਿਆ, ਇੱਕ ਟੈਂਕਰ ਪੰਜ ਸੌ ਚ ਪੈਂਦਾ ਤੇ ਪਸ਼ੂ ਤਾਂ ਹੱਥ ਨੂੰ ਪਾਣੀ ਪੀ ਜਾਂਦੇ, ਇੱਕ ਟੈਂਕਰ ਕੀ ਬਣਦਾ? ਬਹੁਤ ਔਖੇ ਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਆਹੀ ਵੀ ਸਾਨੂੰ ਪਾਣੀ ਚਾਹੀਦਾ ਪੀਣ ਵਾਲਾ, ਨਹੀਂ ਅਸੀਂ ਪੱਕੇ ਤੌਰ ਤੇ ਧਰਨਾ ਲਾਵਾਂਗੇ, ਇੱਥੇ ਬੈਠੇ ਆ ਅਸੀਂ ਤਾਂ।
ਅਸੀਂ ਦਸਵਾਂ ਹਿੱਸਾ ਵੀ ਭਰੀ ਬੈਠੇ
ਕਿਹੜਾ ਪਿੰਡ ਹੈ?
ਹਾਂ ਜੀ।
ਪਿੰਡ ਕਿਹੜਾ?
ਚੱਕ ਮਦਰਸਾ ਕੌੜਿਆਂ ਵਾਲੀ।
ਇਹਨਾਂ ਦਸਵਾਂ।
ਸਰ, ਕੀ ਨਾਮ ਹੈ?
ਮੇਰਾ ਰਵੀ ਗੋਇਲ ਜੀ।
ਕੀ
ਹਾਂਜੀ, ਮੇਰਾ ਮੈਂ ਐਸਡੀਓ ਹਾਂ ਉਰੇ।
ਡੈਜ਼ਿਗਨੇਸ਼ਨ ਕੀ? ਕੀ ਸਮੱਸਿਆ ਜਿਹੜੀ ਆ ਰਹੀ ਹੈ, ਜਿਹੜਾ ਧਰਨਾ ਲਾ ਕੇ ਬੈਠੇ ਆ?
ਇਹਨਾਂ ਦੀ ਸਮੱਸਿਆ ਭਾਈ ਸਾਹਿਬ ਹੈ, ਉੱਥੇ ਦੋ ਪਿੰਡ ਨੇ, ਮਦਰਸਾ ਤੇ ਚੱਕ ਮਦਰਸਾ। ਇਹ ਪਹਿਲਾਂ ਅਹ, ਚੱਕ ਮਦਰਸੇ ਤੋਂ ਇਹਨਾਂ ਦਾ ਵਾਟਰ ਵਰਕਸ ਨਵਾਂ ਬਣ ਗਿਆ, ਪਰ ਇਹਨਾਂ ਨੇ ਚੱਕ ਮਦਰਸੇ ਤੋਂ ਪਾਣੀ ਨਹੀਂ ਲਿਆ।
ਪਰ ਇਹਨਾਂ ਨੇ ਮਦਰਸੇ ਤੋਂ ਹੀ ਪਾਣੀ ਲੈ- ਲਈ ਗਿਆ, ਕਿਉਂਕਿ ਮਦਰਸੇ ਵਾਲਾ ਜਿਹੜਾ ਸੀਗਾ ਵਾਟਰ ਹਾਊਸ, ਉਹ ਸੀ ਮਹਿਕਮੇ ਦੇ ਅੰਡਰ, ਜਿਹੜਾ ਸੀਗਾ ਚੱਕ ਮਦਰਸਾ ਉਹ ਸੀਗਾ ਕ- ਅਹ ਕਮੇਟੀ ਦੇ ਅੰਡਰ, ਜੀਪੀਡਬਲਯੂਐਸਸੀ ਗ੍ਰਾਮ ਪੰਚਾਇਤ ਦੇ ਅੰਡਰ। ਪਰ ਇਹ ਕਹਿੰਦੇ ਅਸੀਂ ਮਦਰਸੇ ਤੋਂ ਹੀ ਪਾਣੀ ਲੈਣਾ ਹੈ। ਇਹ ਮਦਰਸੇ ਤੋਂ ਪਾਣੀ ਲਈ ਗਏ। ਪਰ ਕੀ ਹੋ ਗਿਆ, ਹੁਣ ਮਦਰਸੇ ਵਾਲਾ ਜਿਹੜਾ ਵਾਟਰ ਵਰਕਸ ਸੀ ਉਹ ਵੱਡਾ ਹੋ ਗਿਆ। ਉਹ 'ਚ ਜਿਹੜੀ ਐਸਟੀਮੇਟ, ਹੁਣ ਨਵਾਂ ਐਸਟੀਮੇਟ ਬਣਿਆ, ਉਹ 'ਚ ਇਹਨਾਂ ਦੀ ਲਾਈਨ ਦੀ ਅਪਰੂਵਲ ਹੈ ਨਹੀਂਗੀ। ਇਸ ਕਰਕੇ ਇਹਨਾਂ ਦੀ ਜਿਹੜੀ ਲਾਈਨ ਹੈਗੀ ਹੈ, ਮਦਰਸੇ ਵਾਲੇ ਕਹਿੰਦੇ ਅਸੀਂ ਪਾਣੀ ਨਹੀਂ ਦੇਣਾ, ਉਹਨਾਂ ਨੇ ਇਹਨਾਂ ਦਾ ਕਨੈਕਸ਼ਨ ਉੱਥੋਂ ਘੱਟ ਹੋ ਗਿਆ। ਹੁਣ ਇਹਨਾਂ ਦਾ ਐਸਟੀਮੇਟ ਅਸੀਂ ਨਾ- ਇਹਨਾਂ ਨੂੰ ਇਧਰੋਂ ਪਾਣੀ ਨਾ ਮਿਲੇ ਕਰਕੇ ਚੱਕ ਮਦਰਸੇ ਹੀ ਵਾਟਰ ਵਰਕਸ ਤੋਂ ਅਸੀਂ ਐਸਟੀਮੇਟ ਬਣਾ ਕੇ ਬੀਡੀਪੀਓ ਸਾਹਿਬ ਨੂੰ ਭੇਜ ਦਿੱ- ਭੇਜਿਆ ਗਿਆ। ਅੱਜ ਤੋਂ ਪੌਣੇ ਦੋ ਮਹੀਨੇ ਹੋ ਗਏ ਹੋਣੇ ਆ। ਤੇ ਉਹਨਾਂ ਉਹਨਾਂ ਕੋਲ ਹੀ ਫੰਡ ਹੈਗੇ ਨੇ ਉਪਲਬਧ ਤੇ ਉਹਨਾਂ ਨੇ ਹੀ ਪਾਈਪ ਪਾਉਣੀ ਹੈ ਇਹਨਾਂ ਦੇ।
ਕਿੰਨਾ ਕਿੰਨਾ ਟਾਈਮ ਲੱਗ ਸਕਦਾ, ਕੋਈ ਦੱਸਿਆ ਉਹਨਾਂ ਨੂੰ ਕਿ ਜਿਹੜਾ ਤੁਸੀਂ ਉਹ ਭੇਜਿਆ ਕਾਗਜ਼ ਭੇਜਿਆ?
ਕਿਹਨਾਂ ਨੇ ਜੀ? ਨਹੀਂ, ਉਹ ਤਾਂ ਉਹਨਾਂ ਨੇ ਹੀ ਕਰਨਾ ਜੀ, ਉਹਨਾਂ ਕੋਲ ਪੈਸੇ ਪਏ ਨੇ ਆਲਰੇਡੀ, ਉਹ ਤਾਂ ਚਾਹੇ ਇੱਕ ਦਿਨ ਚ ਪਾ ਦੇਣ।
ਠੀਕ ਹੈ ਜੀ।
ਚਾਲੀ ਸਾਲ ਹੋ ਗਏ ਇਹਨਾਂ ਦੇ ਪਾਣੀ ਆਉਂਦਿਆਂ ਨੂੰ, ਇੱਕਦਮ ਕੀ ਇਹਨਾਂ ਦੀ ਦਿੱਕਤ ਆਈ ਪਿੰਡ ਵਾਲਿਆਂ ਨੂੰ ਜਿਹੜੀ ਇਹਨਾਂ ਨੇ ਸ਼ਿਕਾਇਤ ਕਰਤੀ?
ਉਹਨਾਂ
ਨਹੀਂ, ਐਕਚੁਅਲ ਪਤਾ ਨਹੀਂ ਨਾ ਸਮਝੀ ਵਾਲੀ ਗੱਲ ਹੋਣੀ ਹੈ, ਸ਼ਿਕਾਇਤ ਵਾਲੀ ਗੱਲ ਮੈਨੂੰ ਨਹੀਂ ਸਮਝ ਲੱਗੀ। ਮੈਂ ਤੁਹਾਨੂੰ ਦੱਸਤੀ ਜਿਹੜੀ ਗੱਲ ਹੈਗੀ ਹੈ। ਪਾਣੀ ਪਾਣੀ ਤਾਂ ਹੁਣ ਵੀ ਆ ਹੀ ਰਿਹਾ, ਆਣਾ ਹੀ ਇਹਨਾਂ ਦੇ, ਜਦੋਂ ਉੱਧਰੋਂ ਉਹਨਾਂ ਨੂੰ ਐਸਟੀਮੇਟ ਹੀ ਬਣਾਤਾ ਸੀ। ਤੇ ਪਾਣੀ ਮਦਰਸੇ ਦਾ ਵੀ ਬੰਦ ਪਿਆ, ਕਿਉਂਕਿ ਉੱਥੇ ਨਵਾਂ ਵਾਟਰ ਬਾਕਸ ਬਣ ਰਿਹਾ, ਮਦਰਸੇ ਦਾ ਪਾਣੀ ਆਪਦਾ ਵੀ ਬੰਦ ਪਿਆ।
ਹੁਣ ਫਿਰ ਜਿੰਨਾ ਚਿਰ ਕਿ ਪਾਈਪਲਾਈਨ ਨਹੀਂ ਪੈਂਦੀ, ਮੰਨ ਲਓ, ਉਹਨਾਂ ਚਿਰ ਫਿਰ ਪਾਣੀ ਕਿੱਥੋਂ ਇਹ ਲੈਣਗੇ ਜੀ?
ਉਹ ਤਾਂ ਇੱਕ ਦਿਨ ਦਾ ਹੀ ਕੰਮ ਹੈ, ਉੱਥੋਂ ਬੀਡੀਪੀਓ ਸਾਹਿਬ ਇੱਕ ਦਿਨ ਚ ਪਾਈਪਲਾਈਨ ਪਵਾ ਦੇਣਗੇ, ਕੋਈ ਬੜਾ ਲੰਬਾ ਚੌੜਾ ਕੰਮ ਨਹੀਂ ਹੈ।
ਕਿਉਂਕਿ ਇਹਨਾਂ ਨੂੰ ਪੌਣੇ ਦੋ ਮਹੀਨੇ ਹੋ ਗਏ,
ਮੇਰੇ ਕੋਲ ਜਿਹੜਾ ਹੈਗਾ ਮੈਂ ਕਰਕੇ ਆਪਦਾ ਭੇਜਤਾ, ਜਿਹੜੀ ਮੇਰੇ ਕੋਲ ਕਾਰਵਾਈ।
ਪੌਣੇ ਦੋ ਮਹੀਨੇ ਹੋ ਗਏ, ਮੰਨ ਲਓ ਹੁਣ ਜਿੰਨਾ ਚਿਰ ਬੰਦ ਹੀ ਨਹੀਂ, ਫਿਰ ਉਹ ਪਾਣੀ ਦਾ ਕਿੱਥੋਂ ਵੀ ਹੱਲ ਹੋਊਗਾ ਜੀ ਫਿਰ?
ਭਾਈ ਸਾਹਿਬ, ਉਹ ਤਾਂ ਮੈਂ ਤਾਂ ਆਪਦਾ ਪੌਣੇ ਦੋ ਮਹੀਨੇ ਪਹਿਲਾਂ ਭੇਜਤਾ, ਉਹਨਾਂ ਕੋਲੇ ਫੰਡ ਪਿਆ ਬੀਡੀਪੀਓ ਸਾਹਿਬ ਕੋਲੇ, ਉਹ ਇੱਕ ਦਿਨ ਚ ਹੀ ਪਾ ਦੇਣ, ਇਹ ਉਹਨਾਂ ਨੂੰ ਅਪਰੋਚ ਕਰਨ।
ਠੀਕ ਹੈ। ਹੁਣ ਕੋਈ ਗੱਲਬਾਤ ਹੋਈ ਇਹਨਾਂ ਨਾਲ? ਧਰਨਾ ਹੋਇਆ ਇਹਨਾਂ ਨਾਲ?
ਨਹੀਂ, ਇਹਨਾਂ ਨਾਲ ਮੈਂ ਗੱਲ ਆਏ ਸੀ, ਇਹਨਾਂ ਨੂੰ ਸਾਰੀ ਗੱਲ ਸਮਝਾਤੀ। ਇਹਨਾਂ ਜਿੱਥੋਂ ਗਿਆ ਸੀ ਪਾਈਪ ਉੱਥੋਂ ਇਹਨਾਂ ਸਮਝਾਤੀ ਵੀ ਮੇਨ ਪਾਈਪ ਤੁਹਾਡੀ ਪਾਈਪ ਜੁੜ ਜਾਣੀ ਹੈ, ਸਭ ਦੇ ਘਰਾਂ 'ਚ ਪਾਣੀ ਪਹੁੰਚਣਾ ਹੈ।
ਇੱਕ ਇੱਕ ਕਹਿੰਦੇ ਬਿੱਲ ਵੀ ਅਸੀਂ ਭਰੀ ਜਾਂਦੇ ਹਾਂ, ਰਸੀਦਾਂ ਵੀ ਇਹਨਾਂ ਦੇ ਕੋਲੇ ਨੇ।
ਤੇ ਬਿੱਲ ਉਨੀ ਤਰ੍ਹਾਂ ਇਹਨਾਂ ਨੂੰ ਪਾਣੀ ਦੇਈ ਗਏ ਆ, ਹੁਣ ਇਹਨਾਂ ਨੂੰ ਬਿੱਲ ਨਹੀਂ ਭੇਜਾਂਗੇ।